ਇੱਕ ਆਰਟਿਸਟ ਆਪਣੀ ਆਡੀਅੰਸ ਨਾਲ ਨਾ ਗੈਪ ਬਣਾ ਕੇ ਰੱਖਦਾ, ਪਰ ਤੁਸੀਂ ਬਹੁਤ ਜ਼ਿਆਦਾ ਬਾਉਂਡਰੀਜ਼ ਕ੍ਰਾਸ ਕੀਤੀਆਂ ਹੋਈਆਂ, ਉਹਦਾ ਨੁਕਸਾਨ ਨਹੀਂ ਹੁੰਦਾ ਕੋਈ?
ਬਾਈ ਜੀ ਬਾਈ ਬਾਈ ਨੁਕਸਾਨ ਹੈਗਾ ਬਾਈ, ਤੁਹਾਨੂੰ ਨੁਕਸਾਨ ਦੀ ਦੱਸਦਾ।
ਹੂੰ।
ਇੱਕ ਨਾ ਬਾਈ ਮੁੰਡਾ ਸੀਗਾ ਇੱਥੋਂ ਲੁਧਿਆਣੇ ਤੋਂ ਜੀ, ਤੇ ਲੁਧਿਆਣੇ ਦੇ ਕੋਲੇ ਉਹਦਾ ਕੋਈ ਪਿੰਡ ਆ, ਤੇ ਉਹ ਨਾ ਮੈਨੂੰ ਕਿਸੇ ਸ਼ੋਅ 'ਤੇ ਮਿਲਦਾ ਜੀ, ਤੇ ਮੈਨੂੰ ਕਹਿੰਦਾ ਬਾਈ ਵੀ ਮੇਰਾ ਘਰ ਡਿੱਗਣ ਵਾਲਾ, ਮੇਰੀ ਛੱਤ ਡਿੱਗਣ ਵਾਲੀ ਹੈ ਇੱਦਾਂ ਕਰਕੇ ਵੀ ਯਾਰ ਮੇਰੇ ਕੋਈ ਘਰੇ ਨਹੀਂ ਹੈਗਾ। ਮੈਂ ਕੀ ਕਰਦਾ ਜੀ, ਮੈਂ ਸ਼ੋਅ 'ਤੇ ਗਾਉਂਦਾ ਹੁੰਦਾ, ਵਿਆਹ ਦਾ ਸ਼ੋਅ ਹੁੰਦਾ ਸਾਡਾ ਕਪੂਰਥਲੇ, ਉਹ ਨਾ ਮਤਲਬ ਇਹਨਾਂ ਨਾਲ ਜਾਂਦਾ ਬਾਈ, ਜਿਹੜੇ ਸਾਊਂਡ ਵਾਲੇ ਹੁੰਦੇ ਆ ਉਹ ਪੈਸੇ ਚੁੱਕਦਾ ਹੁੰਦਾ।
ਸਾਊਂਡ।
ਜੀ ਜੀ ਬਾਈ।
ਤੇ ਮੈਂ ਨਾ ਬਾਈ ਉਹਨੂੰ ਮਤਲਬ ਮੇਰੇ ਹੱਥ 'ਚ ਜਿੰਨੇ ਵੀ ਆਉਂਦੇ ਆ ਪੰਜ ਹਜ਼ਾਰ ਸੱਤ ਹਜ਼ਾਰ ਪਤਾ ਨਹੀਂ ਕਿੰਨੇ ਵੀ ਆਉਂਦੇ ਆ, ਤੇ ਮੈਂ ਉਹਨੂੰ ਦੇ ਦਿੰਦਾ। ਦੇ ਕੇ ਮੈਂ ਮਾਈਕ 'ਚ ਬੋਲ ਦਿੰਦਾ ਵੀ ਯਾਰ ਇੱਦਾਂ ਕਰਕੇ ਵੀ ਯਾਰ ਇਹਦਾ ਘਰ ਡਿੱਗਣ ਵਾਲਾ, ਵੀ ਯਾਰ ਗਰੀਬ ਬੰਦਾ, ਵੀ ਤੁਹਾਨੂੰ ਕਿਸੇ ਨੂੰ ਫਰਕ ਨਹੀਂ ਪੈਣਾ, ਤੁਹਾਡੇ ਕੋਟ ਪੈਂਟ ਪਾਏ ਵੇ, ਤੁਸੀਂ ਬਾਹਰੋਂ ਆਏ ਹੋ, ਵੀ ਯਾਰ ਸੌ ਪੰਜਾਹ ਜਿੰਨੇ ਵੀ ਤੁਹਾਡਾ ਦਿਲ ਕਰਦਾ ਵੀ ਬਾਈ ਬਣੇ ਸਾਰਾ ਪੈਲਸ ਦੇ ਕੇ ਜਾਇਓ।
ਕੱਲਾ ਪਰਿਵਾਰ ਚ।
ਉਹ ਮੈਨੂੰ ਬਾਈ ਜੱਫੀ ਪਾ ਕੇ ਵਿਚਾਰਾ ਇਮੋਸ਼ਨਲ ਜਿਹਾ ਹੋ ਕੇ ਮੈਨੂੰ ਕਹਿੰਦਾ ਯਾਰ ਬਾਈ, ਕਹਿੰਦਾ ਯਾਰ ਬੜਾ ਧੰਨਵਾਦ। ਮੈਂ ਕਿਹਾ ਯਾਰ ਕੋਈ ਨਾ ਡਾਰਲਿੰਗ, ਵੀ ਜੇ ਤੈਨੂੰ ਹੋਰ ਵੀ ਲੋੜ ਪਈ ਅੱਗੇ ਤਾਂ ਮੈਂ ਕਿਹਾ ਯਾਰ ਤੂੰ ਮੈਨੂੰ ਦੱਸ ਦੀ।
ਹੂੰ।
ਬਾਈ ਦੋ ਦਿਨ ਲੰਘੇ, ਪੰਜਵੇਂ ਦਿਨ ਬਾਈ ਉਹ ਤਾਂ ਆਪਣੇ ਘਰੇ ਬੈਗ ਭਰੀ ਖੜਾ ਕੱਪੜਿਆਂ ਦਾ। ਤੇ ਮੰਮੀ ਕਹਿੰਦੀ ਕਹਿੰਦੀ ਮੁੰਡਾ ਖੜਾ ਕੋਈ ਬੈਗ ਭਰੀ ਕੱਪੜਿਆਂ ਦਾ। ਤੇ ਮੈਂ ਜਦੋਂ ਬਾਹਰ ਗਿਆ, ਮੈਂ ਕਿਹਾ ਉਹ ਤੂੰ ਕਿਵੇਂ? ਕਹਿੰਦਾ ਬਾਈ ਮੈਂ ਤਾਂ ਤੁਹਾਡੇ ਕੋਲ ਹੀ ਰਹੂੰਗਾ। ਹੋਰ ਹੋਰ ਤੇ ਮੈਂ ਕਿਹਾ ਕਿਵੇਂ? ਕਹਿੰਦਾ ਬਾਈ ਮੈਂ ਤਾਂ ਘਰ ਬਾਰ ਛੱਡਿਆ ਆ। ਹੋਰ ਹੋਰ ਕਹਿੰਦਾ ਬਾਈ ਬਣੇ ਮੈਂ ਇੱਥੇ ਕੋਈ ਕਮਰਾ ਕੁਮਰਾ ਦੇਖੋ।
ਉਹ ਕਹਿੰਦੇ ਤੇਰੇ ਘਰ ਨੂੰ ਪੈਸੇ ਦਿੱਤੇ ਅਸੀਂ।
ਕਹਿੰਦਾ ਮੈਂ ਨਹੀਂ ਜਾਂਦਾ ਵੀਰੇ। ਮੈਂ ਕਿਹਾ ਬਾਈ ਬਣੇ ਐ ਨਾ ਕਰ, ਮੈਂ ਕਿਹਾ ਆਹ ਤੇ ਮੈਂ ਤੇਰੀ ਸਨੈਪਚੈਟ ਪਾਉਣਾ ਵੀ ਹੈਲਪ ਕਰੋ ਆਪਾਂ ਇਹਦਾ ਘਰ ਪਾਈਏ। ਮੈਂ ਕਿਹਾ ਤੇਰਾ ਘਰ ਘੁਰ ਪਾ ਕੇ, ਮੈਂ ਕਿਹਾ ਮੈਂ ਰਿਸ਼ਤਾ ਰੁਸ਼ਤਾ ਵੀ ਕਰਾ ਦੂੰ ਤੈਨੂੰ, ਮੈਂ ਕਿਹਾ ਤੇਰਾ ਵਿਆਹ ਵੀ ਕਰਾ ਦਾਂਗੇ।
ਹਾਂ।
ਮੈਂ ਕਿਹਾ ਕੌਣ ਨਹੀਂ ਹੁੰਦਾ ਯਾਰ। ਮੈਂ ਕਿਹਾ ਪਰ ਬਾਈ ਬਣੇ ਤੂੰ ਬਾਈ ਬਣੇ ਵੀ ਯਾਰ ਐਂ ਵਧੀਆ ਨੀ ਲੱਗਦਾ, ਤੂੰ ਜਾ।
ਹੋਰ ਬਈ ਘਰ ਨੂੰ ਪੈਸੇ ਦਿੱਤੇ ਉਹਦੇ।
ਤੇ ਕਹਿੰਦਾ ਬਾਈ ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਂਦਾ। ਕਹਿੰਦਾ ਭਾਈ ਅੱਧਾ ਘੰਟਾ ਲੰਘਿਆ, ਘੰਟਾ ਲੰਘਿਆ, ਅਸੀਂ ਤਿੰਨ ਕੁ ਵਾਰਾਂ ਟਾਲਿਆ ਬਾਈ ਉਹ ਉਹ ਕਿੱਥੇ ਟਲੇ।
ਉਹਦਾ ਕਹਿੰਦਾ ਮੈਂ ਝਾੜੂ ਮਾਰ ਦਿਆ ਕਰੂੰ,
ਉਹ ਬਾਈ ਕਹਿੰਦਾ ਵੀ ਬਾਈ ਐਂ ਕਰੋ, ਅਸੀਂ ਪਤਾ ਨਹੀਂ ਕੀ ਹੋਇਆ, ਟਰੈਕਟਰ ਧੋਣ ਲੱਗੇ, ਪਤਾ ਨਹੀਂ ਗੱਡੀ ਧੋਣ ਲੱਗੇ, ਫੜ ਕੇ ਪੈਪ ਕਹਿੰਦਾ ਵੀਰੇ ਪਰਾਂ ਹੋ ਜਾਓ ਤੁਸੀਂ, ਪਰਾਂ ਹੋ ਜਾਓ, ਕਹਿੰਦਾ ਮੈਂ ਧੋਣਾ
ਗੱਡੀਆਂ ਧੋ ਦਿਆ ਕਰੂੰ। ਹਾਂ।
ਮਤਲਬ ਗਾਲੀ ਪੈ ਗਿਆ।
ਬਾਈ ਉਹਦਾ। ਹਾਂ ਮਤਲਬ ਬਾਈ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਡਾਰਲਿੰਗ ਪਤਾ ਕੀ ਆ, ਮੈਂ ਕਿਹਾ ਯਾਰ ਵੀ ਵੀ ਸਿਸਟਮ ਬਹੁਤ ਖਰਾਬ ਆ, ਤੁਸੀਂ ਸਾਰੇ ਸਮਝਦੇ ਹੋ ਸਿਸਟਮ ਦੇ ਹਿਸਾਬ ਨਾਲ ਨਾ, ਵੀ ਬਸ ਤੂੰ ਸਮਝ ਜਾ ਮੇਰਾ ਭਰਾ ਬਣੇ ਵੀ ਪਲੀਜ਼ ਕਾਹਨੂੰ। ਕਹਿੰਦਾ ਵੀਰੇ ਮੈਂ ਨਹੀਂ ਜਾਂਦਾ। ਕਹਿੰਦਾ ਵੀਰੇ, ਕਹਿੰਦਾ ਵੀਰੇ ਮੈਂ ਤਾਂ ਤੁਹਾਡੇ ਨਾਲ ਮਰ ਜੂੰ ਕਹਿੰਦਾ।
ਤੂੰ ਸਮਝ।
ਹੂੰ।
ਮੈਂ ਕਿਹਾ ਯਾਰ ਬਾਈ ਬੜਾ ਪੰਗਾ ਛੜਿਆ। ਚਲੋ ਸੱਤ ਕੁ ਵਜੇ ਅਸੀਂ ਉਹਨੂੰ ਰੋਟੀ ਰੂਟੀ ਖਵਾਈ ਬਾਈ, ਰੋਟੀ ਰੂਟੀ ਖਵਾ ਕੇ ਮੈਂ ਕਿਹਾ ਜੀ ਵੀਰੇ ਜਾਨਾ ਕਿ ਨਹੀਂ? ਬਾਈ ਕਿਹਾ ਵੀਰੇ ਜਾਨਾ ਕਿ ਨਹੀਂ?
ਹੋਰ ਬਾਈ ਮਿੰਨਤਾਂ ਕਰਕੇ ਭੇਜਿਆ।
ਹੋਰ ਕਹਿੰਦਾ ਵੀਰੇ ਚੱਲ ਜੇ ਆ, ਕਹਿੰਦਾ ਚੱਲ ਵੀਰੇ ਜੇ ਬਾਹਲਾ ਕਹਿੰਦੇ ਹੋ ਫਿਰ ਮੈਂ ਵਗ ਜਾਂਦਾ।
ਉਹ ਅਸਲ ਕਹਿੰਦੇ ਮੈਨੂੰ ਕੰਮ ਰੱਖ ਲਓ ਰੇ, ਪੈਸੇ ਚ ਨਾ ਦਿਓ।
ਕਹਿੰਦਾ ਬਾਈ ਵਗ ਗਿਆ ਉਹ।